वहाँ पे एडिशनल है।
ਤਾਂ ਲਾਈਵ ਦੋਸਤੋ ਇਸ ਕਰਕੇ ਹੋਏ ਆ ਕਿਉਂਕਿ ਅੱਜ ਪਟਿਆਲਾ ਦੇ ਰੇਲਵੇ ਸਟੇਸ਼ਨ
ਜਦੋਂ ਜ਼ਿਆਦਾ ਰਸ਼ ਹੈ ਤੇ ਇਹਨਾਂ ਨੂੰ ਫੋਨ ਕਰੋ ਜੀ, ਚਲੋ ਮੈਂ ਵੀ ਉੱਧਰੋਂ ਆ ਰਿਹਾ, ਆਪਣੇ ਲੈ ਕੇ ਫੋਰਸ ਉੱਧਰ ਆ ਰਿਹਾ, ਠੀਕ ਹੈ? ਤੇ ਜੁਆਇੰਟਲੀ ਜਿਹੜਾ ਹੈਗਾ ਇਹਨੂੰ ਸਰਚ ਕਰਕੇ ਤੁਹਾਨੂੰ ਕੁਛ ਨਾ ਕੁਛ ਹੋ ਸਕਦਾ ਹੋਰ ਕੁਛ ਵੀ ਮਿਲ ਜਾਏ, ਹੈ ਨਾ? ਪੋਸੀਬਿਲਿਟੀ ਰਹਿੰਦੀ ਹੈ, ਕੋਈ ਨਾ ਤਾਂ ਹੁੰਦਾ ਵੀ ਨਿਕਲ ਜਾਏਗਾ। ਕੌਣ ਹੈ ਹੁਣ ਇੱਥੇ ਆਰਪੀਐਫ ਤੁਹਾਡੇ ਬਲਜੀਤ ਸਿੰਘ ਮੁਰਾਰੀ ਨੇ ਇਹ ਜਦੋਂ ਸਾਡੇ ਆਪਾਂ ਨਾਲ ਹੋ ਕੇ ਕਰਾਈਏ, ਹੈ ਨਾ?
ਜੀ ਸਰ, ਜੀ।
ਕਿਹੜਾ ਟਾਈਮ ਹੈ ਹੁਣ ਟ੍ਰੇਨ ਕਿਹੜੀ ਆਏਗੀ?
ਉੱਥੋਂ ਦਾ ਇੱਕ ਵਜੇ
अब तो अब तो मैम डेढ़ बजे आएगी गाड़ी।
ਫਿਰ ਉਹ ਪਹਿਲਾਂ ਹੀ।
ਮੈਮ, ਅੱਜ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਤੇ ਇੱਕ ਸਵੱਛਤਾ ਦਾ।
ਦੋਨੋਂ ਹੀ ਬਹੁਤ ਜ਼ਰੂਰੀ ਹੈ ਕਿਉਂਕਿ ਪੰਦਰਾਂ ਅਗਸਤ ਹੈ, ਸਾਡੇ ਲਈ ਪੈਸੇਂਜਰ ਦੀ ਸਿਕਿਉਰਿਟੀ ਅਤੇ ਮਾਹੌਲ ਅੱਛਾ ਰਹੇ, ਠੀਕ ਰਹੇ, ਉਹਦੇ ਲਈ ਜਿਹੜਾ ਸਰਚ ਅਭਿਆਨ ਬਹੁਤ ਜ਼ਰੂਰੀ ਹੈ। ਅਤੇ ਨਾਲ ਹੀ ਜਿੱਦਾਂ ਕਿ ਵਾਤਾਵਰਨ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਪੇੜ ਪੌਦੇ ਲਗਾਉਣੇ ਬਹੁਤ ਜ਼ਰੂਰੀ ਹੈ, ਅਤੇ ਤਾਂ ਕਰਕੇ ਇੱਕ ਇੱਕ ਸਫਾਈ ਦਾ ਅਭਿਆਨ ਜਿਹੜਾ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ ਵੀ ਆਲਾ ਦੁਆਲਾ ਰੇਲਵੇ ਸਟੇਸ਼ਨ, ਘਰਾਂ ਦੇ ਸਭ ਸਾਫ਼ ਸੁਥਰਾ ਹੋਣਾ ਚਾਹੀਦਾ। ਉਹਨੂੰ ਦੇਖਦੇ ਹੋਏ ਅਸੀਂ ਅੱਜ ਜਿਹੜਾ ਰੇਲਵੇ ਸਟੇਸ਼ਨ 'ਤੇ ਨਾਲ ਨਾਲ ਇਹ ਵੀ ਅਭਿਆਨ ਚਲਾਇਆ ਹੈਗਾ, ਸਵੱਛਤਾ ਅਭਿਆਨ ਜਿਹੜਾ।
ਸੁਰੱਖਿਆ ਨੂੰ ਦੇਖਦੇ ਕੁਝ ਮਿਲਿਆ ਜੀ? ਤੁਸੀਂ ਇਹ ਚੈਕਿੰਗ ਵਗੈਰਾ ਕੀਤੀ ਹੈਗੀ ਹੈ? ਕੋਈ ਕੋਈ ਸ਼ਰਾਰਤੀ ਅਨਸਰ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੀ?
ਨਹੀਂ, ਸਭ ਠੀਕ ਹੈ ਹਾਲੇ ਤੱਕ। ਨੋ, ਹਾਲੇ ਤੱਕ ਸਾਰਾ ਠੀਕ ਠਾਕ ਹੈ। ਸਾਡੀ ਜਿਹੜੀ ਪੁਲਿਸ ਹੈਗੀ ਹੈ ਉਹ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਚੁਕੰਨੀ ਹੈ ਅਤੇ ਆਪਣੀ ਪੂਰੀ ਡਿਊਟੀ ਤਨਦੇਹੀ ਨਾਲ ਕਰ ਰਹੇ ਨੇ ਤਾਂ ਕਿ ਇਹ ਜਿਹੜਾ ਹੈਗਾ ਪ੍ਰੋਗਰਾਮ ਇਹੀ ਨਹੀਂ ਕਿ ਅੱਗੇ ਵੀ ਹਮੇਸ਼ਾ ਲਈ ਹੈ ਸਾਡਾ ਤਾਂ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ। ਪੰਦਰਾਂ ਅਗਸਤ ਨੂੰ ਦੇਖਦੇ ਹੋਏ ਥੋੜ੍ਹਾ ਸਪੈਸ਼ਲ ਹੋਰ ਅਸੀਂ ਧਿਆਨ ਨਾਲ ਜਿਹੜਾ ਹੈਗਾ ਚਲਾ ਰਹੇ ਹਾਂ ਵੀ ਵੱਧ ਤੋਂ ਵੱਧ ਸਾਡੇ ਜਿਹੜੇ ਹੈਗੇ ਆ ਮੁਲਾਜ਼ਮ ਅਲਰਟ ਰਹਿਣ ਤੇ ਆਪਣੀ ਡਿਊਟੀ ਹੋਰ ਵਧੀਆ ਤਰੀਕੇ ਨਾਲ ਕਰਨ।
ਮੈਮ, ਜਿਸ ਤਰ੍ਹਾਂ ਕੀ ਟ੍ਰੇਨਸ ਆ ਰਹੀਆਂ, ਉਹਨਾਂ ਦੀ ਚੈਕਿੰਗ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ?
ਯੈਸ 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 ਉਹਦੇ ਲਈ ਸਾਡੀ ਸਕੋਟਸ ਹੈਗੀਆਂ ਵਿੱਚ। ਜੇ ਕੋਈ ਦਿੱਕਤ ਆਉਂਦੀ ਹੈ, ਸਾਡੇ ਮੁਲਾਜ਼ਮ ਪਲੇਟਫਾਰਮ ਡਿਊਟੀ ਤੇ ਹੁੰਦੇ ਨੇ, ਉਹ ਵੀ ਜਿੰਨਾ ਕੁ ਟਾਈਮ ਸਟੇਸ਼ਨ ਤੇ ਗੱਡੀ ਰੁਕਦੀ ਹੈ, ਉਹ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਵਿੱਚ ਜਾ ਕੇ ਉਹਨੂੰ ਜਿਹੜਾ ਹੈਗਾ ਪ੍ਰੋਪਰ ਚੈੱਕ ਕਰ ਲਈਏ।
ਮੈਂ ਅਕਸਰ ਹੀ ਦੇਖਿਆ ਜਾਂਦਾ ਕਿ ਸਟੇਸ਼ਨਾਂ ਦੇ ਉੱਪਰ ਜਾਂ ਅ, ਲਾਈਨਾਂ ਦੇ ਉੱਪਰ ਹੁੱਲੜਬਾਜ਼ੀ ਵੀ ਕਈ ਨੌਜਵਾਨ ਕਰਦੇ ਹੋਏ ਨਜ਼ਰ ਆਉਂਦੇ, ਉਹਨਾਂ ਦੇ ਉੱਪਰ ਵੀ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ?
ਯੈਸ, ਉਹ ਅਸੀਂ ਆਰਪੀਐਫ ਨਾਲ ਮਿਲ ਕੇ ਜਿਹੜਾ ਹੈਗਾ ਆਪਣੀ ਜਿਹੜੀ ਕਾਰਵਾਈ ਬਣਦੀ ਉਹਨਾਂ ਤੇ ਹੁੰਦੀ ਹੈ। ਵੈਸੇ ਇੱਦਾਂ ਬਹੁਤ ਘੱਟ ਹੈ ਕਿਉਂਕਿ ਪਲੇਟਫਾਰਮ ਡਿਊਟੀ ਤੇ ਜਿਹੜੇ ਹੁੰਦੇ ਉਹ ਅਲਰਟ ਹੁੰਦੇ ਆ, ਉਹ ਲਾਈਨਾਂ ਦੇ ਵਿੱਚ ਦੀ ਉਹਨਾਂ ਨੂੰ ਕ੍ਰੋਸ ਕਰਨ ਦਿੰਦੇ ਨਹੀਂ। ਜਿਹੜੇ ਘਰ ਜਾਂਦੇ ਫਿਰ ਉਹਦੇ ਲਈ ਸਾਡੀ ਆਰਪੀਐਫ ਹੈਗੀ ਹੈ, ਉਹ ਨਾਲ ਮਿਲ ਕੇ ਜਿਹੜੇ ਹੈਗੇ ਆਪਣੀ
ਇਹ ਪੰਦਰਾਂ ਅਗਸਤ ਤੱਕ ਇਸੇ ਤਰ੍ਹਾਂ ਹੀ ਸਰਚ ਆਪਰੇਸ਼ਨ ਚੱਲਦਾ ਰਹੇਗਾ ਜੀ?
ਹਾਂਜੀ, ਸਾਡੀ ਤਾਂ ਵੈਸੇ ਡਿਊਟੀ ਹਰ ਵੇਲੇ ਹੀ ਇੱਥੇ ਅਲਰਟ ਹੈ। ਰੂਟੀਨ 'ਚ ਸਾਡੀਆਂ ਜਿਹੜੀਆਂ ਸ਼ਿਫਟਾਂ ਵਾਈਜ਼ ਇੱਥੇ ਸਟੇਸ਼ਨ ਤੇ ਪਲੇਟਫਾਰਮ ਡਿਊਟੀ ਰਹਿੰਦੀ ਹੈ, ਐਸ ਐਚ ਓ ਸਾਹਿਬ ਹਾਜ਼ਰ ਰਹਿੰਦੇ ਆ ਨਾਲ। ਤੇ ਪੰਦਰਾਂ ਅਗਸਤ ਕਰਕੇ ਥੋੜ੍ਹਾ ਜਿਹਾ ਇਹ ਰਹਿੰਦਾ ਕਿ ਵੀ ਹਾਂ, ਇੱਕ ਸਪੈਸ਼ਲ ਡੇ ਹੈ, ਹੈ ਨਾ, ਉਸ ਨੂੰ ਜਿਹੜੀਆਂ ਥਰੈਟਸ ਵਗੈਰਾ ਮਿਲਦੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਹੋਰ ਜ਼ਿਆਦਾ ਅੱਛੇ ਤਰੀਕੇ ਨਾਲ ਅਸੀਂ ਜਿਹੜੀ ਡਿਊਟੀ ਪਰਫੋਰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।